ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾ। ਜਿਨ ਕੀਨੇ ਵਸ ਆਪਣੈ ਤ੍ਰੈ ਗੁਣ ਭਵਨ ਚਤੁਰ ਸੰਸਾਰਾ। ਆਪਣੇ ਪੱਪੇ ਦੀ ਔਂਕੜ ਨੰਨੇ ਤੇ ਦੁਲਾਵਾਂ, ਆਪਣੇ ਨਹੀਂ ਕਹਿਣਾ, ਵਸ ਵਾਵੇ ਤੇ ਅਧਕ ਤ੍ਰੈ ਗੁਣ, ਤਿੰਨ ਗੁਣਾਂ ਦੀ ਗੱਲ ਆ, ਇਹਨੂੰ ਤਰੈ ਨਹੀਂ ਕਹਿਣਾ ਜਾਂ ਤੈਰ ਨਹੀਂ ਕਹਿਣਾ, ਤ੍ਰੈ। ਚਤੁਰ ਭਾਵ ਚਾਰ, ਚਤਰ ਨਹੀਂ ਕਹਿਣਾ, ਚਤੁਰ। ਜਗ ਇਸਨਾਨ ਤਾਪ ਥਾਨ ਖੰਡੇ, ਕਿਆ ਇਹੋ ਜੰਤ ਵਿਚਾਰਾ। ਪ੍ਰਭ ਕੀ ਓਟ ਗਹੀ ਤਉ ਛੂਟੋ, ਸਾਧ ਪ੍ਰਸਾਦ ਹਰ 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 ਗਾਏ, ਬਿਖੈ ਬਿਆਦ ਤਬ ਹੂਟੋ ਰਹਾਉ। ਬਿਆਦ ਤਬ, ਬਿਆਦ ਤਬ ਨਹੀਂ ਕਹਿਣਾ, ਬਿਆਦ ਧੱਦਾ ਪੂਰਾ ਪੜ੍ਹਨਾ ਫੇਰ ਤਬ ਕਹਿਣਾ। ਛੂਟੋ ਹੂਟੋ ਦੋਏ ਸ਼ਬਦ ਕੱਸ ਕੇ ਪੜ੍ਹਨੇ ਹਨ। ਨਹਿ ਸੁਣੀਐ ਨਹਿ ਮੁਖ ਤੇ ਬਕੀਐ, ਨਹਿ ਮੋਹੈ ਉਹ ਡੀਠੀ। ਐਸੀ ਠਗੌਰੀ ਪਾਏ ਭੁਲਾਵੈ, ਮਨ ਸਭ ਕੈ ਲਾਗੈ ਮੀਠੀ। ਠਗੌਰੀ, ਠਗੁਰੀ ਨਹੀਂ ਕਹਿਣਾ, ਠਗੌਰੀ। ਮਾਏ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮੇਲਿਓ ਦੂਆ। ਭਰਾਤਾ, ਭਾਰਤਾ ਨਹੀਂ ਕਹਿਣਾ, ਭਰਾਤਾ ਭਾਈ। ਕਿਸ ਹੀ ਵਾਦ ਘਾਟ ਕਿਸ ਹੀ ਪਹਿ, ਸਗਲੇ ਲਰ ਨਰ ਮੂਆ। ਪਹਿ, ਪੈ ਨਹੀਂ ਕਹਿਣਾ, ਹਾਹੇ ਨੂੰ ਸਿਹਾਰੀ ਪਹਿ। ਹਉ ਬਲਿਹਾਰੀ ਸਤਿਗੁਰ ਆਪਣੇ, ਜਿਨ ਇਹੋ ਚਲਤ ਦਿਖਾਇਆ। ਚਲਤ, ਚਲਤ ਨਹੀਂ ਕਹਿਣਾ, ਚਲਤ। ਗੂਜੀ ਪਾਹਿ ਜਲੈ ਸੰਸਾਰਾ, ਭਗਤ ਨ ਵਿਆਪੈ ਮਾਇਆ। ਗੂਜੀ ਭਾਵ ਗੁੱਜੀ, ਗੂਜੀ ਅਦਕ ਲਾ ਕੇ ਕੱਸ ਕੇ ਗੂਜੀ ਨਹੀਂ ਕਹਿਣਾ, ਗੂਜੀ ਝੱਜਾ। ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ। ਕਾਟੇ ਕੱਸ ਕੇ, ਕਾਟੇ ਨਹੀਂ ਕਹਿਣਾ, ਕਾਟੇ। ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖਾਟੇ। ਖਾਟੇ ਵੀ ਕੱਸ ਕੇ ਪੜ੍ਹਨਾ ਹੈ ਜੀ। ਧਨਾਸਰੀ ਮਹੱਲਾ ਪੰਜਵਾ। ਤੁਮ ਦਾਤੇ ਠਾਕੁਰ ਪ੍ਰਤਪਾਲਕ, ਨਾਇਕ ਖਸਮ ਹਮਾਰੇ।
ਠਾਕੁਰ ਕੱਕੇ ਦੀ ਔਂਕੜ ਪੜ੍ਹਨੀ ਹੈ, ਠਾਕਰ ਨਹੀਂ ਕਹਿਣਾ। ਪ੍ਰਤਪਾਲਕ, ਪਿਰਤ ਨਹੀਂ ਕਹਿਣਾ, ਪ੍ਰਤ ਅੱਧਾ ਰਾਰਾ ਪੜ੍ਹਨਾ, ਪ੍ਰਤਪਾਲਕ। ਨਾਇਕ, ਈੜੀ ਨੂੰ ਸਿਹਾਰੀ ਹੈ, ਨਾਇਕ ਨਹੀਂ ਕਹਿਣਾ, ਨਾਇਕ।
ਨਿਮਖ ਨਿਮਖ ਤੁਮ ਹੀ ਪ੍ਰਤਪਾਲਹੁ, ਹਮ ਬਾਰਿਕ ਤੁਮਰੇ ਤਾਰੇ।
ਬਾਰਿਕ ਰਾਰੇ ਦੀ ਸਿਹਾਰੀ ਪੜ੍ਹਨੀ ਆ, ਬਾਰਕ ਨਹੀਂ ਕਹਿਣਾ, ਬਾਰਕ।
ਜਿਹਵਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ।
ਜਿਹਵਾ, ਇਹਨੂੰ ਜਿਹਵਾ ਨਹੀਂ ਕਹਿਣਾ, ਜਿਹਵਾ।
ਕੋਟ ਅਪਰਾਧ ਹਮਾਰੇ ਖੰਡਹੁ, ਅਨਿਕ ਵਿਧੀ ਸਮਝਾਵਹੁ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਬਿਰਦ ਰਖਾਵਹੁ।
ਬਿਰਦ ਦੱਦਾ ਪੜ੍ਹਨਾ ਜੀ, ਬਿਰਦ ਨਹੀਂ ਕਹਿਣਾ, ਬਿਰਦ।
ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਸੱਜਣ, ਇਹਨੂੰ ਸੱਜਣ ਨਹੀਂ ਕਹਿਣਾ, ਸੱਸੇ ਤੇ ਅਧਕ ਸੱਜਣ ਸੁਹੇਲੇ, ਸੱਸੇ ਦੀ ਔਂਕੜ ਪੜ੍ਹਨੀ ਆ, ਸੁਹੇਲੇ ਨਹੀਂ ਕਹਿਣਾ, ਹਾ ਹਾ ਵੀ ਪੂਰਾ ਸੁਹੇਲੇ।
ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ।
ਗੋਲੇ, ਇਹਨੂੰ ਗੋਲੇ ਨਹੀਂ ਕਹਿਣਾ, ਗੋਲੇ ਕੱਸ ਕੇ।
ਧਨਾਸਰੀ ਮਹੱਲਾ ਪੰਜਵਾ। ਪੂਜਾ ਵਰਤ ਤਿਲਕ ਇਸਨਾਨਾ, ਪੁੰਨ ਦਾਨ ਬਹੁ ਦੈਨ।
ਪੂਜਾ ਪੋਲਾ ਕਹਿਣਾ ਜੀ, ਪੂਜਾ ਨਹੀਂ ਕਹਿਣਾ, ਬਹੁ ਹਾਹਾ ਪੜ੍ਹਨਾ, ਬਹੁ ਹਾਹਾ ਬੋਲਣਾ ਜੀ, ਬਹੁ ਨਹੀਂ ਕਹਿਣਾ, ਬਹੁ।
ਕਹੂੰ ਨ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਬੈਨ। ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਹੁ ਪ੍ਰਕਾਰ ਖੋਜਹਿ ਸਭ ਤਾ ਕਉ, ਬਿਖਮ ਨਾ ਜਾਈ ਲੈਨ। ਰਹਾਉ। ਜਾਪ ਤਾਪ ਭ੍ਰਮਨ ਬਸੁਦਾ ਕਰ, ਉਰਧ ਤਾਪ ਲੈ ਗੈਨ।
ਬਸੁਦਾ ਬਸੁੱਧਾ ਨਹੀਂ ਕਹਿਣਾ, ਬਸੁਦਾ ਇਕੱਠਾ ਪੋਲਾ ਪੜ੍ਹਨਾ ਜੀ, ਸੱਸੇ ਤੇ ਔਂਕੜ ਬੋਲਣੀ ਹੈ, ਬਸਦਾ ਵੀ ਨਹੀਂ ਕਹਿਣਾ, ਬਸੁੱਧਾ ਵੀ ਨਹੀਂ ਕਹਿਣਾ, ਬਸੁਦਾ।
ਇਹ ਬਿਦ ਨਹਿ ਪਤਿਆਨੋ ਠਾਕੁਰ, ਜੋਗ ਜੁਗਤ ਕਰ ਜੈਨ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਨ। ਧਨਾਸਰੀ ਮਹੱਲਾ ਪੰਜਵਾ। ਬੰਧਨ ਤੇ ਛੁਟਕਾਵੈ, ਪ੍ਰਭੂ ਮਿਲਾਵੈ, ਹਰ ਹਰ ਨਾਮ ਸੁਨਾਵੈ। ਅਸਥਿਰ ਕਰੇ ਨਿਹਚਲ ਇਹੋ ਮਨੁਆ, ਬਾਹੁਰ ਨ ਕਤਹੂ ਧਾਵੈ।
ਹੈ ਕੋ ਐਸੋ ਹਮਰਾ ਮੀਤ, ਸਗਲ ਸਮਗਰੀ ਜੀਉ ਹੀਓ ਦੇਉ, ਅਰ ਪਾਉ ਆਪਣੋ ਚੀਤ। ਰਹਾਉ। ਪਰ ਧਨ ਪਰ ਤਨ ਪਰ ਕੀ ਨਿੰਦਾ, ਇਨ ਸਿਉ ਪ੍ਰੀਤ ਨ ਲਾਗੈ। ਸੰਤਹਿ ਸੰਗ ਸੰਤ ਸੰਭਾਖਨ, ਹਰ ਕੀਰਤਨ ਮਨ ਜਾਗੈ। ਗੁਣ ਨਿਧਾਨ ਦਿਆਲ ਪੁਰਖ ਪ੍ਰਭ, ਸਰਬ ਸੂਖ ਦਿਆਲਾ। ਮੰਗੈ ਦਾਨ ਨਾਮ ਤੇਰੋ, ਨਾਨਕ ਜਿਉ ਮਾਤਾ ਬਾਲ ਗੋਪਾਲਾ। ਧਨਾਸਰੀ ਮਹੱਲਾ ਪੰਜਵਾ। ਹਰ ਹਰ ਲੀਨੇ ਸੰਤ ਉਬਾਰ। ਹਰ ਕੇ ਦਾਸ ਕੀ ਚਿਤਵੈ ਬੁਰਿਆਈ, ਤਿਸ ਹੀ ਕਉ ਫਿਰ ਮਾਰ। ਰਹਾਉ। ਜਨ ਕਾ ਆਪ ਸਹਾਈ ਹੋਆ, ਨਿੰਦਕ ਭਾਗੇ ਹਾਰ। ਭ੍ਰਮਤ ਭ੍ਰਮਤ ਊਹਾ ਹੀ ਮੂਏ, ਬਾਹੁੜ ਗ੍ਰਹਿ ਨ ਮਝਾਰ। ਭ੍ਰਮਤ ਭ੍ਰਮਤ, ਭਰਮਤ ਨਹੀਂ ਕਹਿਣਾ, ਰਾਰਾ ਅੱਧਾ ਹੈ। ਭ੍ਰਮਤ ਬਾਹੁੜ, ਬੱਬੇ ਕੰਨਾ ਤੇ ਹਾਹੇ ਦੀ ਔਂਕੜ, ਬਾਹੁੜ, ਬਾਉੜ ਨਹੀਂ ਕਹਿਣਾ ਜਾਂ ਬਾਹੁੜ ਨਹੀਂ ਕਹਿਣਾ। ਗ੍ਰਹਿ, ਗਿਰਹੇ ਨਹੀਂ ਕਹਿਣਾ, ਗ੍ਰਹਿ। ਨਾਨਕ ਸਰਣ ਪਰਿਓ ਦੁਖ ਭੰਜਨ, ਗੁਣ ਗਾਵੈ ਸਦਾ ਅਪਾਰ। ਨਿੰਦਕ ਕਾ ਮੁਖ ਕਾਲਾ ਹੋਆ, ਦੀਨ ਦੁਨੀਆ ਕੈ ਦਰਬਾਰ। ਨਿੰਦਕ ਕਾ, ਇਹ ਦੋਵੇਂ ਸ਼ਬਦ ਵੱਖ-ਵੱਖ ਪੜ੍ਹਨੇ, ਨਿੰਦਕ ਕਾ ਨਹੀਂ ਕਹਿਣਾ, ਨਿੰਦਕ ਕਾ। ਧਨਾਸਰੀ ਮਹੱਲਾ ਪੰਜਵਾ। ਅਬ ਹਰ ਰਾਖਨ ਹਾਰ ਚਿਤਾਰਿਆ। ਧਨਾਸਰੀ ਸੱਸੇ ਸਿਹਾਰੀ ਪੜ੍ਹਨੀ ਹੈ, ਚਿਤਾਰਿਆ ਚੱਚੇ ਨੂੰ ਸਿਹਾਰੀ, ਧਨਾਸਰੀ ਨਹੀਂ ਕਹਿਣਾ, ਸੱਸੇ ਦੀ ਸਿਹਾਰੀ ਪੜ੍ਹਨੀ ਹੈ। ਚਿਤਾਰਿਆ ਵੀ ਨਹੀਂ ਕਹਿਣਾ, ਚੱਚੇ ਦੀ ਸਿਹਾਰੀ ਪੜ੍ਹਨੀ ਹੈ। ਧਨਾਸਰੀ ਚਿਤਾਰਿਆ। ਪਤਿਤ ਪੁਨੀਤ ਕੀਏ ਖਿਨ ਭੀਤਰ, ਸਗਲਾ ਰੋਗ ਬਿਦਾਰਿਆ। ਰਹਾਉ। ਪਤਿਤ, ਪਤਿਤ ਨਹੀਂ ਕਹਿਣਾ, ਪਤਿਤ ਪੁਨੀਤ, ਪੱਪੇ ਦੀ ਔਂਕੜ ਪੜ੍ਹਨੀ ਹੈ, ਇਹਨੂੰ ਪਨੀਤ ਨਹੀਂ ਕਹਿਣਾ, ਪੁਨੀਤ। ਗੋਸਟ ਭਈ ਸਾਧ ਕੈ ਸੰਗਮ, ਕਾਮ ਕ੍ਰੋਧ ਲੋਭ ਮਾਰਿਆ। ਗੋਸਟ, ਸੱਸਾ ਟੈਂਕਾ ਪੂਰੇ ਗੋਸ਼ਟ ਨਹੀਂ ਕਹਿਣਾ, ਗੋਸ਼ਟ, ਗੋਸਟ। ਸਿਮਰ ਸਿਮਰ ਪੂਰਨ ਨਾਰਾਇਣ, ਸੰਗੀ ਸਗਲੇ ਤਾਰਿਆ। ਪੂਰਨ ਨਾਰਾਇਣ, ਦੋਵੇਂ ਸ਼ਬਦ ਵੱਖ-ਵੱਖ, ਪੂਰਨ ਨਾਰਾਇਣ ਨਹੀਂ ਕਹਿਣਾ, ਨਾਰਾਇਣ ਪੂਰਾ ਪੜ੍ਹਨਾ ਹੈ। ਨੰਨੇ ਨੂੰ ਕੰਨਾ, ਰਾਰੇ ਕੰਨਾ, ਈੜੀ ਨੂੰ ਸਿਹਾਰੀ, ਨੰਨਾ ਐਨ, ਨਾਰਾਇਣ।
ਔਖਦ ਮੰਤਰ ਮੂਲ ਮਨ ਏਕੈ, ਮਨ ਵਿਸ਼ਵਾਸ ਪ੍ਰਭ ਧਾਰਿਆ। ਵਿਸ਼ਵਾਸ ਅੱਧਾ ਵਾਵਾ, ਵਿਸ਼ਵਾਸ ਨਹੀਂ ਕਹਿਣਾ, ਵਿਸ਼ਵਾਸ। ਚਰਨ ਰੇਨ ਬਾਂਛੈ ਨਿਤ ਨਾਨਕ, ਪੁਨਹ ਪੁਨਹ ਬਲਿਹਾਰਿਆ। ਪੁਨਹ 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 ਨਹੀਂ ਕਹਿਣਾ, ਪੁਨਹ ਬਲਿਹਾਰਿਆ, ਬਲਹਾਰਿਆ ਨਹੀਂ ਕਹਿਣਾ, ਬਲਿਹਾਰਿਆ, ਲੱਲੇ ਸਿਹਾਰੀ, ਬਲਿਹਾਰਿਆ। ਧਨਾਸਰੀ ਮਹੱਲਾ ਪੰਜਵਾ। ਮੇਰਾ ਲਾਗੋ RAM ਸਿਉ ਹੇਤ, ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਰਹਾਉ। ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਕਾਲੇ ਪੋਲਾ ਕਹਿਣਾ ਜੀ, ਕਾਲੇ ਨਹੀਂ ਕਹਿਣਾ, ਕਾਲੇ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲੀਏ ਕੰਠ ਲਾਏ। ਸਾਹਿਬ ਸੱਸੇ ਕੰਨਾ ਹਾਹੇ ਸਿਹਾਰੀ ਪੂਰੀ ਪੜ੍ਹਨੀ ਹੈ, ਸਾਹਿਬ ਜਾਂ ਸਾਹਿਬ ਨਹੀਂ ਕਹਿਣਾ, ਸਾਹਿਬ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਧਨਾਸਰੀ ਮਹੱਲਾ ਪੰਜਵਾ। ਔਖਦ ਤੇਰੋ ਨਾਮ ਦਇਆਲ, ਮੋਹ ਆਤੁਰ ਤੇਰੀ ਗਤ ਨਹੀਂ ਜਾਣੀ, ਤੂੰ ਆਪ ਕਰਹਿ ਪ੍ਰਤਪਾਲ। ਰਹਾਉ। ਆਤੁਰ, ਆਤਰ ਨਹੀਂ ਕਹਿਣਾ, ਆਤੁਰ। ਧਾਰ ਅਨੁਗ੍ਰਹ ਸੁਆਮੀ ਮੇਰੇ, ਦੁਤੀਆ ਭਾਉ ਨਿਵਾਰ। ਅਨੁਗ੍ਰਹ, ਅਨੁਗ੍ਰਹ ਨਹੀਂ ਕਹਿਣਾ, ਅਨੁਗ੍ਰਹ, ਹਾਹੇ ਔਂਕੜ ਪਿੱਛੇ ਪੜ੍ਹਨੀ ਹੈ। ਨਿਵਾਰ, ਨਿਵਾਰ ਨਹੀਂ ਕਹਿਣਾ, ਨੰਨੇ ਦੀ ਸਿਹਾਰੀ ਪੜ੍ਹਨੀ ਹੈ, ਨਿਵਾਰ। ਬੰਧਨ ਕਾਟ ਲੇਹੁ ਆਪਣੇ ਕਰ, ਕਬਹੂ ਨ ਆਵਹਿ ਹਾਰ। ਤੇਰੀ ਸਰਨ ਪਿਆ ਹਉ ਜੀਵਾ, ਤੂੰ ਸਮਰੱਥ ਪੁਰਖ ਮਿਹਰਬਾਨ। ਸਮਰੱਥ, ਸੱਸੇ ਟਿੱਪੀ ਮਰੱਥ, ਮਰਥ ਨਹੀਂ ਕਹਿਣਾ, ਸਮਰੱਥ, ਸਮਰੱਥ ਮਿਹਰਬਾਨ। ਹਾ ਹਾ ਪੜ੍ਹਨਾ ਜੀ, ਮਿਹਰਬਾਨ ਨਹੀਂ ਕਹਿਣਾ, ਮਿਹਰ ਮੰਮੇ ਨੂੰ ਸਿਹਾਰੀ ਵੀ ਪੜ੍ਹਨੀ ਹੈ, ਮਿਹਰਬਾਨ। ਆਠ ਪਹਿਰ ਪ੍ਰਭ ਕਉ ਆਰਾਧੀ, ਨਾਨਕ ਸਦ ਕੁਰਬਾਨ।